ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਵੀਹ ਕੁੰਡੇ ਪਾਏ ਆ ਜੀ। ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਆ ਤੇ ਇੱਕ ਇੱਕ ਕੁੰਡਾ ਆਪਣਾ ਸਾਈਡਾਂ ਤੇ ਆ। ਇੱਕ ਇੱਕ ਕੁੰਡਾ, ਇੱਕ ਕੁੰਡਾ ਇੱਧਰ, ਇੱਕ ਇੱਧਰ, ਬਾਕੀ ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਇਸ ਤਰ੍ਹਾਂ ਤਿੰਨ ਤਿੰਨ ਦਾ ਸੈੱਟ ਬਣਾਇਆ, ਦੇਖੋ ਜੀ, ਤਿੰਨ ਤਿੰਨ ਦਾ ਸੈੱਟ ਬਣਿਆ। ਤੇ ਤੁਸੀਂ ਆਪਣੇ ਕੋਟੀ ਸਵੈਟਰ ਦੇ ਹਿਸਾਬ ਨਾਲ ਜਿੰਨੇ ਵੀ ਕੁੰਡੇ ਤੁਸੀਂ ਪਾਉਣੇ ਆ ਤੇ ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਸੈੱਟ ਕਰਕੇ ਸਾਈਡਾਂ ਤੇ ਜਿੰਨੇ ਵੀ ਆਪਣੇ ਦੋ ਰਹਿੰਦੇ, ਤਿੰਨ ਰਹਿੰਦੇ ਆ, ਕੋਈ ਗੱਲ ਨਹੀਂ, ਚੱਲ ਜੂਗਾ। ਤੇ ਦੋ ਦਾ ਹੀ ਹੁੰਦਾ ਜੀ, ਤਿੰਨ ਰਹਿ ਗਏ ਤਾਂ ਡਿਜ਼ਾਈਨ ਬਣ ਹੀ ਜਾਊਗਾ। ਚਲੋ ਜੀ, ਉਹ ਤੁਸੀਂ ਆਪਣਾ ਸੈੱਟ ਕਰ ਲਿਓ, ਆਪਾਂ ਨੂੰ ਹੁਣ ਸਭ ਨੂੰ ਆਉਂਦਾ ਹੀ ਹੈ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਵੀਡੀਓ। ਆਪਾਂ ਇਹ ਕੁੰਡੇ ਪਾ ਕੇ ਇੱਕ ਸਿਲਾਈ ਆਪਾਂ ਇੱਧਰ ਉਲਟੀ ਬਣਾਈ, ਇੱਕ ਇੱਧਰ ਉਲਟੀ ਬਣਾ ਲਈ ਆਪਾਂ, ਫਿਰ ਇੱਕ ਇੱਧਰ ਉਲਟੀ ਬਣਾ ਲਈ, ਤਿੰਨ ਸਿਲਾਈਆਂ ਬਣਾ ਲਈਆਂ ਆਪਾਂ। ਤੇ ਹੁਣ ਆਪਾਂ ਆਹ ਕੁੰਡਾ ਤਾਰਾਂਗੇ, ਤਿੰਨ ਕੁੰਡੇ ਆਪਾਂ ਉਲਟੇ ਬਣਾਵਾਂਗੇ, ਇੱਕ, ਦੋ, ਤਿੰਨ। ਧਾਗਾ ਪਿੱਛੇ ਕਰਾਂਗੇ। ਆਹ ਵਾਲੇ ਤਿੰਨ ਕੁੰਡੇ ਆ ਜਿਹੜੇ, ਤਿੰਨ ਕੁੰਡੇ ਆਪਾਂ ਉਲਟੇ ਬਣਾ ਲਏ। ਅਗਲੇ ਆਹ ਤਿੰਨ ਕੁੰਡੇ ਆ, ਇਹਨਾਂ ਤੇ ਆਪਾਂ ਡਿਜ਼ਾਈਨ ਬਣਾਵਾਂਗੇ। ਆਪਣਾ ਤਿੰਨ ਦਾ ਸੈੱਟ ਆਹ ਹੋ ਗਿਆ, ਤਿੰਨ ਦਾ ਆਹ ਹੋ ਗਿਆ। ਇਹਨਾਂ ਨੂੰ ਤਿੰਨਾਂ ਨੂੰ ਆਪਾਂ ਇਕੱਠੇ ਬਣਾਵਾਂਗੇ। ਫਿਰ ਵਲ ਪਾ ਕੇ ਇੱਕ ਵਾਰੀ ਆਪਾਂ ਹੋਰ ਬਣਾ ਲਾਂਗੇ। ਤਿੰਨਾਂ ਤੋਂ ਆਪਾਂ ਤਿੰਨ ਹੀ ਬਣਾ ਲੈਣੇ ਆ ਜੀ। ਫਿਰ ਧਾਗਾ ਆਪਣੇ ਵੱਲ ਕਰਾਂਗੇ, ਤਿੰਨ ਕੁੰਡੇ ਉਲਟੇ, ਹਾਂਜੀ, ਪਹਿਲਾਂ ਤਿੰਨ ਕੁੰਡੇ ਉਲਟੇ ਬਣਾਏ, ਤਿੰਨਾਂ ਤੋਂ ਤਿੰਨ ਬਣਾਏ, ਫਿਰ ਤਿੰਨ ਕੁੰਡੇ ਉਲਟੇ। ਹੁਣ ਅੱਗੇ ਫਿਰ ਆਪਾਂ ਤਿੰਨ ਕੁੰਡਿਆਂ ਤੋਂ ਤਿੰਨ ਕੁੰਡੇ ਬਣਾਵਾਂਗੇ। ਇੱਕ ਵਾਰੀ ਬਣਾਇਆ, ਇੱਕ ਵਾਰੀ ਵਲ ਪਾ ਕੇ ਫਿਰ ਬਣਾ ਲਵਾਂਗੇ। ਤਿੰਨ ਕੁੰਡਿਆਂ ਤੋਂ ਤਿੰਨ ਕੁੰਡੇ ਆਪਾਂ ਫਿਰ ਬਣਾ ਲਏ।
ਤਿੰਨ ਕੁੰਡੇ ਉਲਟੇ ਬਣਾ ਲਏ। ਇੱਧਰ ਆਪਣੇ ਕੋਲੇ ਤਿੰਨ ਕੁੰਡੇ ਉਲਟੇ ਆਏ ਸੀ, ਇੱਧਰ ਆਪਣੇ ਕੋਲੇ ਤਿੰਨਾਂ ਵਾਲਾ ਡਿਜ਼ਾਈਨ ਆ ਜਾਊਗਾ। ਇਹਦਾ ਵੀ ਕੋਈ ਗੱਲ ਨਹੀਂ ਹੁੰਦਾ ਕਿ ਆਪਾਂ ਨੂੰ ਜ਼ਰੂਰੀ ਨਹੀਂ ਹੈ ਕਿ ਆਪਾਂ ਜਿਹੋ ਜਿਹੇ ਕੁੰਡੇ ਇੱਧਰ ਆਏ ਉਹ ਜਿਹੇ ਆਪਣੇ ਇੱਧਰ ਆਉਣੇ ਚਾਹੀਦੇ। ਆਪਾਂ ਆਪਣੇ ਕੋਟੀ ਸਵੈਟਰ ਦੇ ਹਿਸਾਬ ਨਾਲ ਡਿਜ਼ਾਈਨ ਸੈੱਟ ਕਰਨਾ ਹੁੰਦਾ, ਜਿਵੇਂ ਦੇ ਆ ਜਾਣ ਉਵੇਂ ਸੈੱਟ ਹੋ ਜਾਂਦੇ ਆ। ਹੁਣ ਆਪਣੇ ਇੱਧਰ ਡਿਜ਼ਾਈਨ ਦੇ ਆ ਗਏ ਆ, ਤਾਂ ਆਪਾਂ ਇਹਨਾਂ ਦੇ ਤਿੰਨਾਂ 'ਤੇ ਤਿੰਨਾਂ ਦੇ ਤਿੰਨ ਬਣਾ ਲਵਾਂਗੇ। ਆਹ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ। ਉਲਟੀ ਸਿਲਾਈ ਆਪਾਂ ਪੂਰੀ ਉਲਟੀ ਬਣਾਵਾਂਗੇ। ਉਲਟੀ ਸਿਲਾਈ ਬਣਾ ਕੇ ਆਪਾਂ ਕੰਪਲੀਟ ਕਰ ਲਈ। ਹੁਣ ਆਪਾਂ ਆ ਗਏ ਜੀ ਸਿੱਧੀ ਸਾਈਡ। ਧਾਗਾ ਅੱਗੇ ਕਰਕੇ ਆਪਾਂ ਇੱਕ ਕੁੰਡਾ ਤਾਰ ਲਿਆ। ਅਗਲੇ ਤਿੰਨ ਕੁੰਡੇ ਆਪਾਂ ਫਿਰ ਉਲਟੇ ਬਣਾ ਲੈਣੇ ਆ। ਆਹ ਜਿਹੜੇ ਤਿੰਨ ਕੁੰਡੇ ਇਹਨਾਂ ਨੂੰ ਆਪਾਂ ਸਿੱਧੇ ਬਣਾ ਲੈਣਾ। ਜਿਹੜੇ ਆਪਾਂ ਪਹਿਲਾਂ ਤਿੰਨ ਕੁੰਡੇ ਉਲਟੇ ਬਣਾਏ ਸੀ, ਉਹਨਾਂ ਨੂੰ ਆਪਾਂ ਹੁਣ ਵੀ ਤਿੰਨ ਕੁੰਡੇ ਉਲਟੇ ਬਣਾ ਲੈਣੇ ਆ। ਜਿਹੜੇ ਤਿੰਨਾਂ ਤੋਂ ਤਿੰਨ ਬਣਾਏ ਸੀ, ਉਹਨਾਂ ਨੂੰ ਆਪਾਂ ਸਿੱਧੇ ਬਣਾ ਲੈਣਾ। ਸਿੰਪਲ ਸਿੰਪਲ ਕੁੰਡੇ ਬਣਾ ਲੈਣੇ। ਉਲਟੀ ਸਿਲਾਈ ਬਣਾ ਲਈ।
ਹੁਣ ਆਪਾਂ ਸਿੱਧੇ ਪਾਸੇ ਆ ਗਏ ਹਾਂ ਜੀ। ਇਹ ਵਾਲੀ ਸਿਲਾਈ ਆਪਾਂ ਇੱਧਰੋਂ ਸਿੱਧੀ ਬਣਾਵਾਂਗੇ। ਇਹਦੇ 'ਚ ਆਪਾਂ ਕੋਈ ਉਹ ਨਹੀਂ ਬਣਾਉਣਾ, ਡਿਜ਼ਾਈਨ ਨਹੀਂ ਬਣਾਉਣਾ ਅਤੇ ਨਾ ਹੀ ਆਪਾਂ ਆਹ ਉਲਟੇ ਕੁੰਡੇ ਬਣਾਉਣੇ ਆ। ਇਹ ਸਿਲਾਈ ਆਪਾਂ ਸਿੱਧੀ ਬਣਾਵਾਂਗੇ। ਉਲਟੇ ਪਾਸੇ ਤੋਂ ਆਪਾਂ ਇਹ ਸਿਲਾਈ ਉਲਟੀ ਬਣਾਵਾਂਗੇ। ਤਾਂ ਸਿੰਪਲ ਦੋ ਸਿਲਾਈਆਂ ਬਣਾ ਲਈਆਂ ਜੀ। ਚਾਰ ਸਿਲਾਈਆਂ 'ਤੇ ਆਪਾਂ ਡਿਜ਼ਾਈਨ ਪਾ ਕੇ ਦੋ ਸਿਲਾਈਆਂ ਸਿੰਪਲ ਕੱਢ ਲਈਆਂ ਉੱਪਰ। ਅਤੇ ਹੁਣ ਦੇਖੋ ਜੀ, ਆਪਾਂ ਆਹ ਵਾਲਾ ਕੁੰਡਾ ਤਾਰਾਂਗੇ। ਹੁਣ ਆਪਾਂ ਆਹ ਵਾਲੇ ਤਿੰਨ ਕੁੰਡੇ ਆ ਜਿਹੜੇ, ਇਹਨਾਂ ਨੂੰ ਇਕੱਠੇ ਬਣਾ ਲਾਂਗੇ। ਤਿੰਨਾਂ ਤੋਂ ਤਿੰਨ ਇੱਥੇ ਬਣਾ ਲਾਂਗੇ। ਹੁਣ ਆਪਾਂ ਤਿੰਨ ਕੁੰਡੇ ਬਣਾ ਲਏ ਆਪਾਂ, ਧਾਗਾ ਅੱਗੇ ਕਰਾਂਗੇ, ਤਿੰਨ ਕੁੰਡੇ ਉਲਟੇ ਬਣਾ ਲਾਂਗੇ। ਆਹ ਤਿੰਨ ਕੁੰਡੇ ਉਲਟੇ ਬਣਾ ਲਵਾਂਗੇ। ਤਿੰਨ ਕੁੰਡੇ ਫਿਰ ਉਲਟੇ ਬਣਾ ਲਵਾਂਗੇ। ਪਹਿਲਾਂ ਆਪਣੇ ਕੋਲੇ ਡਿਜ਼ਾਈਨ ਆਇਆ ਸੀ ਇੱਥੇ ਲਾਸਟ 'ਤੇ, ਹੁਣ ਆਪਣੇ ਕੋਲੇ ਤਿੰਨ ਕੁੰਡੇ ਉਲਟੇ ਆ ਗਏ।
ਸਿਲਾਈਆਂ ਪਾਉਣ ਤੋਂ ਹੀ ਪਤਾ ਲੱਗਦਾ ਜੀ ਕਿੰਨਾ ਸੌਖਾ ਤੇ ਕਿੰਨਾ ਸੋਹਣਾ ਡਿਜ਼ਾਈਨ ਆ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬੱਚਿਆਂ ਲਈ ਬਣਾਓ ਚਾਹੇ ਵੱਡਿਆਂ ਲਈ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ, ਹਰੇਕ ਰੰਗ 'ਚ ਜਚਣ ਵਾਲਾ ਜੀ। ਜ਼ਰੂਰ ਟਰਾਈ ਕਰਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ, ਤੇ ਘੰਟੀ ਵਾਲਾ ਬਟਨ ਵੀ ਦਬਾ ਦਿਆ ਕਰੋ ਜੀ, ਤਾਂ ਜੋ ਅਗਲੀ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਜੇ। ਹੁਣ ਇੱਥੇ ਹੁਣ ਆਪਾਂ ਦੋ ਇੱਕ ਸਿਲਾਈ ਇੱਥੇ ਹੋਰ ਬਣਾ ਲਵਾਂਗੇ ਆਹ, ਫਿਰ ਆਪਾਂ ਦੋ ਸਿਲਾਈਆਂ ਸਿੰਪਲ ਕੱਢ ਲਾਂਗੇ। ਇੱਕ ਸਿਲਾਈ ਹੁਣ ਆਪਾਂ ਸਿੱਧੀ ਇੱਧਰੋਂ ਪਾਵਾਂਗੇ, ਆਹ ਉਲਟੀ ਵਾਲੀ ਬਣ ਜੂਗੀ, ਦੋ ਸਿਲਾਈਆਂ ਹੋ ਜਾਣਗੀਆਂ, ਦੋ ਲਾਈਨਾਂ ਆਪਣੀਆਂ ਹੋ ਜਾਣਗੀਆਂ, ਇੱਕ ਆਹ ਤੇ ਇੱਕ ਆਹ, ਇੱਕ ਬਣ ਗਈ, ਇੱਕ ਹੋਰ ਹੋ ਜੂਗੀ। ਫਿਰ ਇੱਕ ਸਿਲਾਈ ਇੱਧਰ ਕੱਢ ਕੇ ਦੋ ਸਿਲਾਈਆਂ ਸਿੰਪਲ ਕੱਢ ਕੇ ਤਾਂ ਫਿਰ ਡਿਜ਼ਾਈਨ ਸਟਾਰਟ ਹੋ ਜੂਗਾ। ਤੇ ਬਦਲ ਬਦਲ ਕੇ ਆਪਾਂ ਡਿਜ਼ਾਈਨ ਇਹ ਪਾਈ ਜਾਣਾ। ਤੇ ਦੇਖੋ ਜੀ ਕਿੰਨਾ ਸੋਹਣਾ ਲੱਗਦਾ, ਬਹੁਤ ਜਲਦੀ ਬਣਨ ਵਾਲਾ ਤੇ ਬਹੁਤ ਸੌਖਾ ਤੇ ਪੂਰਾ ਬਣਿਆ ਹੋਇਆ ਦਿਖਾਉਣੀ ਤੁਹਾਨੂੰ ਮੈਂ। ਦੇਖੋ ਜੀ ਇਸ ਤਰ੍ਹਾਂ ਲੱਗਦਾ ਜੀ। ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ, ਤੇ ਵੀਡੀਓ ਪੂਰੀ ਦੇਖਿਓ ਤੇ ਮੇਰੇ ਚੈਨਲ ਨੂੰ ਸਪੋਰਟ ਕਰਿਓ ਜੀ। ਤੁਹਾਡੇ ਸਪੋਰਟ ਦੀ ਬਹੁਤ ਲੋੜ ਹੈ ਜੀ, ਜ਼ਰੂਰ ਜ਼ਰੂਰ ਸਪੋਰਟ ਕਰਿਓ ਮੇਰੇ ਚੈਨਲ ਨੂੰ। ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਦੇਖੋ ਬਹੁਤ ਪਿਆਰਾ ਡਿਜ਼ਾਈਨ ਹੈ ਜੀ, ਕਿਸੇ ਵੀ ਰੰਗ ਤੇ ਕਿਸੇ ਵੀ ਉੱਨ ਤੇ ਬਹੁਤ ਸੋਹਣਾ ਉੱਠਦਾ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ।